ਨੌਜਵਾਨ ਨੂੰ ਆਨਲਾਈਨ ਮਿਲੀ ਕੁੜੀ ਗੱਲਾਂ ਵਿੱਚ ਲਾ ਕੇ ਲੱਖਾਂ ਰੁਪਏ ਦੀ ਠੱਗੀ ਮਾਰ ਗਈ। ਕੁੜੀ ਨੇ ਉਸ ਨੂੰ ਮੈਟਰੋਮੋਨੀਅਲ ਵੈਬਸਾਈਟ ਤੇ ਰਿਕੁਐਸਟ ਭੇਜੀ ਤੇ ਫਿਰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਮਗਰੋਂ WhatsApp ਰਾਹੀਂ ਗੱਲਬਾਤ ਸ਼ੁਰੂ ਹੋਈ ਤੇ ਫਿਰ ਕੁੜੀ ਨੇ ਉਸ ਨੂੰ ਕ੍ਰਿਪਟੋ ਕਰੰਸੀ ਵਿੱਚ ਨਿਵੇਸ਼ ਕਰਨ ਦੀ ਗੱਲ ਕਹੀ। ਮੁੰਡੇ ਨੇ ਉਸ ਦੀਆਂ ਗੱਲਾਂ ਵਿੱਚ ਆ ਕੇ ਤੇਈ ਪੁਆਇੰਟ ਚੌਂਤੀ ਲੱਖ ਰੁਪਏ ਟ੍ਰਾਂਸਫਰ ਕਰ ਦਿੱਤੇ। ਬਾਅਦ ਵਿੱਚ ਉਸ ਨੂੰ ਪਤਾ ਲੱਗਿਆ ਕਿ ਉਹ ਠੱਗਿਆ ਗਿਆ ਹੈ। ਪੀੜਤ ਮੋਹਿਤ ਨੇ ਸਾਈਬਰ ਕ੍ਰਾਈਮ ਥਾਣੇ ਵਿੱਚ ਇਸ ਦੀ ਸ਼ਿਕਾਇਤ ਦਿੱਤੀ। ਉਸ ਨੇ ਆਪਣੇ ਬਿਆਨਾਂ ਵਿੱਚ ਦੱਸਿਆ ਹੈ ਕਿ ਉਸਨੇ ਜੀਵਨ ਸਾਥੀ ਡਾਟ ਕਾਮ ਤੇ ਇੱਕ ਕੁੜੀ ਦੀ ਰਿਕੁਐਸਟ ਆਈ ਸੀ। ਉਸ ਦੀ ਕੁੜੀ ਉਸ ਦੀ ਕੁੜੀ ਇੱਕ ਹਫ਼ਤੇ ਤੱਕ ਗੱਲਬਾਤ ਹੋਈ, ਫਿਰ ਕੁੜੀ ਨੇ ਵੱਖ-ਵੱਖ ਨੰਬਰਾਂ ਤੇ WhatsApp ਤੇ ਗੱਲਬਾਤ ਕੀਤੀ। ਕੁੜੀ ਨੇ ਉਸ ਦਾ ਭਰੋਸਾ ਜਿੱਤਣ ਮਗਰੋਂ ਕ੍ਰਿਪਟੋ ਵਿੱਚ ਪੈਸੇ ਨਿਵੇਸ਼ ਕਰਨ ਲਈ ਕਿਹਾ। ਉਸ ਨੇ ਆਪਣੇ ਖਾਤੇ ਵਿੱਚੋਂ ਤੇਈ ਪੁਆਇੰਟ ਚੌਂਤੀ ਹਜ਼ਾਰ ਨੌ ਸੌ ਦਸ ਰੁਪਏ ਉਸ ਨੂੰ ਟ੍ਰਾਂਸਫਰ ਕਰ ਦਿੱਤੇ। ਸ਼ਿਕਾਇਤਕਰਤਾ ਨੇ ਦੱਸਿਆ ਕਿ ਇਸ ਤੋਂ ਬਾਅਦ ਕੁੜੀ ਨੇ ਉਸ ਨਾਲ ਗੱਲ ਕਰਨੀ ਹੀ ਛੱਡ ਦਿੱਤੀ। ਜਦੋਂ ਤੱਕ ਉਸ ਨੂੰ ਠੱਗੀ ਦਾ ਪਤਾ ਲੱਗਿਆ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਸਾਈਬਰ ਕ੍ਰਾਈਮ ਥਾਣੇ ਦੀ ਪੁਲਿਸ ਨੇ ਪੀੜਤ ਨੌਜਵਾਨ ਦੀ ਸ਼ਿਕਾਇਤ ਮਗਰੋਂ ਅਣ ਅਣਪਛਾਤੀ ਕੁੜੀ ਤੇ ਮਾਮਲਾ ਦਰਜ ਕਰ ਲਿਆ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।